ਮੌਜੂਦਾ MLA ਦੇ ਖਿਲਾਫ ਇੱਕ SMO ਲਿਖ ਰਿਹਾ ਚਿੱਠੀ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। SMO ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਚਿੱਠੀ ਦੇ ਵਿੱਚ ਉਸਨੇ ਉਸ ਵਿਧਾਇਕਾ ਦਾ ਜੋ ਉਹਦੇ ਉੱਪਰ ਇਲਜ਼ਾਮ ਲਾਇਆ ਹੈ ਕਿ ਉਸ ਨੂੰ ਮਰਵਾ ਸਕਦੀ ਹੈ ਉਹ ਵਿਧਾਇਕਾ, ਉਹ ਕਿਹੜੀ ਵਿਧਾਇਕਾ ਹੈ ਜਿਸ ਦੇ ਖਿਲਾਫ ਇੱਕ ਅਫਸਰ ਦੇ ਵੱਲੋਂ ਆਪਣੇ ਮਹਿਕਮੇ ਨੂੰ ਚਿੱਠੀ ਲਿਖੀ ਗਈ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੋ ਮੌਜੂਦਾ ਵਿਧਾਇਕ ਨੇ, ਉਹਨਾਂ ਦੇ ਵੱਲੋਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਅਫਸਰਸ਼ਾਹੀ ਨੂੰ ਦਬਾਉਣਾ, ਅਫਸਰਸ਼ਾਹੀ ਦੇ ਉੱਪਰ ਰੋਹਬ ਝਾੜਨਾ, ਇਹ ਅਕਸਰ ਹੀ ਪਿਛਲੇ ਕੁਝ ਸਮੇਂ ਤੋਂ ਦੇਖਿਆ ਜਾ ਰਿਹਾ ਹੈ। ਪਰ ਹਲਕਾ ਜਗਰਾਉਂ ਦੇ ਮੌਜੂਦਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ। ਬੀਬੀ ਸਰਬਜੀਤ ਕੌਰ ਮਾਣੂਕੇ ਜਿਹੜੇ ਹਲਕਾ ਜਗਰਾਉਂ ਤੋਂ ਵਿਧਾਇਕ ਨੇ, ਉਹਨਾਂ ਦੇ ਜੋ ਹਲਕੇ ਦੇ ਸਰਕਾਰੀ ਹਸਪਤਾਲ ਜਗਰਾਉਂ ਦੇ ਵਿੱਚ, ਜਿੱਥੇ ਸੀਨੀਅਰ ਮੈਡੀਕਲ ਅਫਸਰ ਦੇ ਵੱਲੋਂ ਇਹ ਪੱਤਰ ਲਿਖਿਆ ਜਾਂਦਾ ਹੈ ਲੁਧਿਆਣਾ ਦੇ ਸਿਵਲ ਸਰਜਨ ਨੂੰ, ਇਸ ਪੱਤਰ ਨੇ ਬਹੁਤ ਵੱਡਾ ਹੜਕੰਪ ਮਚਾ ਦਿੱਤਾ ਹੈ। ਇਸ ਪੱਤਰ ਦੇ ਵਿੱਚ ਸਪਸ਼ਟ ਤੇ ਸਾਫ਼ ਲਿਖ ਦਿੱਤਾ ਹੈ ਸੀਨੀਅਰ ਮੈਡੀਕਲ ਅਫਸਰ ਨੇ ਕਿ ਮੇਰੀ ਜਾਨ ਨੂੰ ਖਤਰਾ ਹੈ ਤੇ ਮੇਰੀ ਜਾਨ ਨੂੰ ਜਿਹੜਾ ਕਿ ਖਤਰਾ ਹੈ ਕਿਸ ਤੋਂ? ਮੌਜੂਦਾ ਵਿਧਾਇਕ ਤੋਂ। ਸਰਬਜੀਤ ਕੌਰ ਮਾਣੂਕੇ ਦਾ ਨਾਮ ਲਿਖ ਦਿੱਤਾ ਹੈ ਕਿ ਮੇਰੇ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਜ਼ਿੰਮੇਵਾਰ ਮੌਜੂਦਾ ਵਿਧਾਇਕ ਹੋਣਗੇ। ਹੁਣ ਇਸ ਦੇ ਬਾਰੇ ਜੋ ਬਹੁਤ ਵੱਡਾ ਸਰਕਾਰ ਦੇ ਉੱਪਰ ਸਵਾਲ ਉੱਠ ਰਿਹਾ ਹੈ, ਸਰਕਾਰ ਦੇ ਵਿਧਾਇਕ ਕਿਸ ਤਰ੍ਹਾਂ ਅਫਸਰਸ਼ਾਹੀ ਦੇ ਉੱਪਰ ਦਬਾਅ ਬਣਾ ਰਹੇ ਨੇ। ਜੋ ਉਹਨਾਂ ਨੇ ਚਿੱਠੀ ਦੇ ਵਿੱਚ ਲਿਖਿਆ ਹੈ, ਉਹ ਕਹਿੰਦੇ ਨੇ ਕਿ ਜੋ ਸਾਡੇ ਉੱਪਰ ਦਬਾਅ ਬਣਾਇਆ ਜਾਂਦਾ ਹੈ, ਜਿਹੜੇ ਕਿ ਸਰਬਜੀਤ ਕੌਰ ਮਾਣੂਕੇ ਦੇ ਪਤੀ ਦਾ ਨਾਮ ਲਿਖਿਆ ਉਹਨਾਂ ਨੇ ਕਿ ਉਹਨਾਂ ਦੇ ਵੱਲੋਂ ਦਬਾਅ ਬਣਾ ਕੇ ਮੈਨੂੰ ਜਿਹੜੀ ਰਿਪੋਰਟ ਨੂੰ ਨੈਗੇਟਿਵ ਨੂੰ ਪੋਜ਼ੀਟਿਵ ਕਰਨ ਵਾਸਤੇ ਕਿਹਾ ਜਾਂਦਾ ਤੇ ਪੋਜ਼ੀਟਿਵ ਨੂੰ ਨੈਗੇਟਿਵ ਕਰਨ ਵਾਸਤੇ ਕਿਹਾ ਜਾਂਦਾ ਹੈ। ਜਿਹੜੇ ਡੋਪ ਟੈਸਟ ਹੁੰਦੇ ਨੇ, ਡੋਪ ਟੈਸਟ ਜਦੋਂ ਹੋ ਰਹੇ ਸੀ ਤਾਂ ਉਹ ਜਿਹੜੇ ਕਿ ਪੋਜ਼ੀਟਿਵ ਆਉਂਦੇ ਸੀ, ਉਹਨਾਂ ਨੂੰ ਨੈਗੇਟਿਵ ਕਰਨ ਵਾਸਤੇ ਦਬਾਅ ਬਣਾਇਆ ਜਾਂਦਾ ਸੀ। ਜੇਕਰ ਮੈਂ ਨੈਗੇਟਿਵ ਨਹੀਂ ਕਰਦਾ ਤਾਂ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਸਰਕਾਰ ਦੇ ਉੱਪਰ ਜਿਹੜਾ ਇਹ ਇਲਜ਼ਾਮ ਲਾਏ ਨੇ ਉਸ ਸੀਨੀਅਰ ਮੈਡੀਕਲ ਅਫਸਰ ਨੇ, ਜਿਹਨੇ ਉਸ SMO ਨੇ ਪੱਤਰ ਲਿਖ ਕੇ ਆਪਣੇ ਮਹਿਕਮੇ ਦੇ ਵਿੱਚ ਬੜਾ ਹੜਕੰਪ ਮਚਾ ਦਿੱਤਾ ਹੈ। ਉੱਥੇ ਸਿੱਖਿਆ ਮੰਤਰੀ, ਮਾਫ਼ ਕਰਨਾ, ਸਿਹਤ ਮੰਤਰੀ ਬਲਬੀਰ ਸਿੰਘ ਇਸ ਦੇ ਬਾਰੇ ਕੀ ਐਕਸ਼ਨ ਲੈਣਗੇ? ਪੰਜਾਬ ਦੇ ਮੁੱਖ ਮੰਤਰੀ ਕੀ ਐਕਸ਼ਨ ਲੈਣਗੇ, ਜਿਹੜੇ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ੇ ਖਤਮ ਹੋ ਚੁੱਕੇ ਨੇ, ਪੰਜਾਬ ਦੇ ਵਿੱਚ ਹੁਣ ਨਸ਼ੇ ਨਹੀਂ ਰਹਿ ਗਏ? ਪਰ ਦੂਸਰੇ ਪਾਸੇ ਇਹ ਨਸ਼ੇ ਕਿਸ ਤਰ੍ਹਾਂ ਖਤਮ ਕਰਵਾਏ ਜਾ ਰਹੇ ਨੇ? ਡੋਪ ਟੈਸਟਾਂ ਨੂੰ ਪੋਜ਼ੀਟਿਵ ਨੂੰ ਨੈਗੇਟਿਵ ਕਰਵਾਉਣ ਵਾਸਤੇ ਦਬਾਅ ਬਣਾਇਆ ਜਾਂਦਾ ਹੈ। ਸੋ ਇਸ ਦੇ ਬਾਰੇ ਜੋ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਨਿਸ਼ਾਨੇ ਤੇ ਆ ਗਈ ਵਿਰੋਧੀਆਂ ਦੇ। ਔਰ ਦੂਸਰੇ ਪਾਸੇ ਉਹ ਅਫਸਰਸ਼ਾਹੀ ਜਿਹੜੇ ਕਿ ਆਪਣੇ ਹਲਕੇ ਦੇ ਵਿਧਾਇਕ ਦੇ ਖਿਲਾਫ ਇਸ ਤਰ੍ਹਾਂ ਦਾ ਪੱਤਰ ਲਿਖਣ, ਉਹਨਾਂ ਨੂੰ ਜਿਹੜਾ ਕਿ ਇਹ ਹੁਣ ਜਵਾਬ ਦੇਣਾ ਪਵੇਗਾ, ਕਿਉਂਕਿ ਇੱਕ ਮੌਜੂਦਾ ਵਿਧਾਇਕ ਨੇ ਔਰ ਸਰਕਾਰ ਦੇ ਵਿੱਚ ਇਸ ਅਫਸਰ ਨੇ ਜਿਹੜਾ ਕਿ ਉਹਨਾਂ ਦੇ ਖਿਲਾਫ ਪੱਤਰ ਲਿਖਿਆ ਹੈ। ਸਰਬਜੀਤ ਕੌਰ ਮਾਣੂਕੇ ਦੇ ਪਤੀ ਦੇ ਉੱਪਰ ਇਲਜ਼ਾਮ ਲਾਏ ਨੇ, ਜਦੋਂ ਕਿ ਸਰਬਜੀਤ ਕੌਰ ਮਾਣੂਕੇ ਕਹਿੰਦੀ ਕਿ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ, ਮੇਰੀ ਕਦੇ ਗੱਲ ਹੀ ਨਹੀਂ ਹੋਈ ਉਸ ਅਫਸਰ ਨਾਲ। ਪਰ ਉਹ ਅਫਸਰ ਨੇ ਕਿਉਂ ਨਾਂ ਲਿਖਿਆ, ਕਿਉਂ ਇਹ ਪੱਤਰ ਲਿਖਣ ਦੀ ਲੋੜ ਪੈ ਗਈ ਉਸ ਨੂੰ ਆਪਣੇ ਵਿਧਾਇਕ ਹਲਕੇ ਦੇ ਵਿਧਾਇਕਾਂ ਦੇ ਖਿਲਾਫ? ਇਹ ਤਾਂ ਹੁਣ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਪੜਤਾਲ ਹੋਵੇਗੀ, ਜਿਹੜਾ ਕਿ ਅਸਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇਗਾ। ਪਰ ਸਰਬਜੀਤ ਕੌਰ ਮਾਣੂਕੇ ਵੀ ਇੱਕ ਵਾਰ ਫਿਰ ਜਿਹੜੇ ਘਿਰਦੇ ਨਜ਼ਰ ਆਏ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲਗਾਤਾਰ ਜਿਹੜੇ ਵਿਧਾਇਕ ਨੇ ਉਹਨਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ, ਇੱਕ ਤੋਂ ਬਾਅਦ ਇੱਕ ਦਾ ਜਿਹੜਾ ਕਿ ਕਾਰਨਾਮਾ ਸਾਹਮਣੇ ਆ ਰਿਹਾ ਹੈ। ਪਿਛਲੇ ਜਦੋਂ ਦੇ ਹੜ੍ਹ ਆਏ ਨੇ, ਇਹ ਵਿਧਾਇਕਾਂ ਦੇ ਵੱਲੋਂ ਲਗਾਤਾਰ ਕੁਝ ਅਜਿਹੇ ਅਫਸਰਾਂ ਦੇ ਉੱਪਰ ਦਬਾਅ ਬਣਾਏ ਗਏ, ਕੁਝ ਅਜਿਹੇ ਜਿਹੜਾ ਕਿ ਅਫਸਰਸ਼ਾਹੀ ਨੂੰ ਜਿਹੜਾ ਉਹਨਾਂ ਨੂੰ ਕਹਿਣ ਦੇ ਮੁਤਾਬਕ ਕੰਮ ਨਹੀਂ ਕਰਦਾ, ਜਿਵੇਂ ਉਹ ਕਹਿੰਦੇ ਨੇ ਉਵੇਂ ਨਹੀਂ ਕਰਦਾ, ਤਾਂ ਫਿਰ ਉਹਨਾਂ ਨੂੰ ਜਿਹੜਾ ਕਿ ਉੱਥੋਂ ਧਮਕਾਇਆ ਜਾਂਦਾ ਹੈ, ਗੁੰਡਾਗਰਦੀ ਦਾ ਜਿਹੜਾ ਇਹ ਨੰਗਾ ਨਾਚ ਹੁੰਦਾ ਹੈ। ਸੋ ਇਸ ਨੂੰ ਲੈ ਕੇ ਇਹ ਸੀਨੀਅਰ ਮੈਡੀਕਲ ਅਫਸਰ ਜਿਹਨੇ ਅੱਜ ਚਿੱਠੀ ਵਾਇਰਲ ਹੋਈ ਹੈ, ਪੂਰੀ ਤਰ੍ਹਾਂ ਸਰਕਾਰ ਦੇ ਵਿੱਚ ਜਿਹੜਾ ਕਿ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ ਕਿ ਅਫਸਰ ਕਿੰਨੇ ਤਰ੍ਹਾਂ ਨਾਰਾਜ਼ ਹੋ ਚੁੱਕੇ ਨੇ ਸਰਕਾਰ ਤੋਂ। ਅਫਸਰ ਜਿਹੜਾ ਕਿ ਪਹਿਲਾਂ ਵੀ ਕੰਮ ਕਰਦੇ ਰਹੇ ਨੇ, ਪਰ ਕਦੇ ਵੀ ਉਹਨਾਂ ਦੇ ਉੱਪਰ ਸਿੱਧਾ ਦਬਾਅ ਨਹੀਂ ਸੀ ਬਣਾਇਆ ਜਾਂਦਾ, ਪਰ ਇਹ ਜਿਹੜਾ ਹੁਣ ਸਿੱਧਾ ਦਬਾਅ ਬਣਾਇਆ ਜਾ ਰਿਹਾ ਹੈ, ਇਸ ਦੇ ਕਾਰਨ ਤੰਗ ਹੋ ਕੇ ਉਸਨੇ ਸਰਕਾਰ ਦੇ ਇਸ ਮੌਜੂਦਾ ਵਿਧਾਇਕ ਤੋਂ ਜੋ ਆਪਣੇ ਜਿਹੜਾ ਸੀਨੀਅਰ ਮੈਡੀਕਲ ਜਿਹੜੇ ਅਫਸਰ ਨੇ ਉਹਨਾਂ ਨੂੰ ਇਹ ਪੱਤਰ ਲਿਖ ਰਹੇ ਨੇ, ਸਿਵਲ ਸਰਜਨ ਨੂੰ ਪੱਤਰ ਲਿਖ ਰਹੇ ਨੇ ਔਰ ਆਪਣੀ ਯੂਨੀਅਨ ਦੇ ਵਿੱਚ ਜਾ ਕੇ ਉਹਨਾਂ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ। ਹੁਣ ਡਾਕਟਰਾਂ ਦੀ ਜਿਹੜੀ ਯੂਨੀਅਨ ਹੈ ਉਹ ਇਸ ਦੇ ਉੱਪਰ ਕੀ ਐਕਸ਼ਨ ਲਵੇਗੀ, ਸਰਕਾਰ ਦੇ ਕੀ ਪੋਲ ਖੋਲ੍ਹੀ ਜਾਵੇਗੀ? ਇੱਕ ਨਹੀਂ, ਹੋਰ ਵੀ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਅਫਸਰ ਹੋਣਗੇ, ਜਿਹੜੇ ਕਿ SMO ਹੋਣਗੇ ਜਾਂ ਹੋਰ ਛੋਟੇ ਅਧਿਕਾਰੀ ਹੋਣਗੇ, ਜਿਨ੍ਹਾਂ ਦੇ ਕੋਲੋਂ ਇਸ ਤਰ੍ਹਾਂ ਦੇ ਗਲਤ ਕੰਮ ਕਰਵਾਏ ਜਾਂਦੇ ਨੇ। ਸੋ ਇਸ ਅਫਸਰ ਦੇ ਵੱਲੋਂ ਲਿਖੇ ਗਏ ਪੱਤਰ ਨੇ ਅੱਜ ਪੰਜਾਬ ਦੇ ਵਿੱਚ ਹੜਕੰਪ ਮਚਾ ਦਿੱਤਾ ਹੈ। ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਇਹ ਵੱਡੇ ਇਲਜ਼ਾਮ ਲੱਗੇ ਨੇ।